ਦੋਸਤੋ, ਸਤਿ ਸ੍ਰੀ ਅਕਾਲ। ਫਤੂਹੀ ਖੇੜਾ ਪਿੰਡ ਤੇ ਬਲਾਕ ਲੰਬੀ ਤੇ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੀ ਇਹ ਗਰਾਊਂਡ ਹੈ ਮਿੱਤਰੋ, ਜਿੱਥੇ ਜਵਾਨੀ ਪੱਬਾਂ ਭਾਰ ਹੈ। ਤੁਹਾਨੂੰ ਪਹਿਲਾਂ ਵੀ ਇੱਕ ਦਿਨ ਵੀਡੀਓ ਵਿਖਾਈ ਗਈ ਸੀ ਤੇ ਸਾਡੇ ਕੋਚ ਘੁੱਗਾ ਜੀ ਹੋਰੀਂ ਤੇ ਉਧਰ ਸੱਤੂ ਜੀ ਹੋਰੀਂ ਦਰਸ਼ਕ ਵੀਰ ਹੈ ਤੇ ਮੁੱਖਾ ਜੀ ਹੋਰੀਂ ਤੇ ਉਧਰ ਮਿੱਤਰੋ ਵਾਲੀਬਾਲ ਦਾ ਮੈਚ ਭਖਿਆ ਹੋਇਆ, ਜਿੱਥੇ ਸਵੇਰ 6 ਵਜੇ ਵੀ ਬੱਚੇ ਛੁੱਟੀਆਂ ਦੇ ਵਿੱਚ ਆਉਂਦੇ ਰਹੇ ਹੈ। ਤੇ ਆਹ ਜਵਾਨੀ ਵੇਖੋ, ਜਿਹੜੇ ਬਹੁਤ ਸਾਰੇ ਪਿੰਡਾਂ 'ਚ ਨਾ ਪੰਜਾਬ ਦਿਆਂ 'ਚ ਯਾਰ ਗਰਾਊਂਡ ਛੱਡਣ ਪਿੱਛੇ ਕੋਈ ਕਹਿੰਦਾ ਪੰਚਾਇਤ ਸਾਨੂੰ ਗਰਾਊਂਡ ਨਹੀਂ ਦਿੰਦੀ, ਕੋਈ ਕਹਿੰਦਾ ਜੀ ਅਸੀਂ ਠੇਕਾ ਦੇਣ ਨੂੰ ਤਿਆਰ ਆਂ, ਬਹੁਤ ਸਾਰੇ ਖਿਡਾਰੀ ਲੜੀ ਜਾਂਦੇ ਐ। ਪਰ ਇੱਥੇ ਆਹ ਵੇਖੋ, ਨੌਜਵਾਨਾਂ ਨਾਲ ਯਾਰ ਗਰਾਊਂਡ ਭਰਿਆ ਹੋਇਆ ਹੈ ਤੇ ਇਹ ਫਤੂਹੀ ਖੇੜਾ ਪਿੰਡ ਦੇ ਹਿੱਸੇ ਆਉਂਦਾ ਹੈ ਤੇ ਆਜ਼ਾਦ ਸਪੋਰਟਸ ਕਲੱਬ ਫਤੂਹੀ ਖੇੜਾ ਦੇ ਹਿੱਸੇ ਆਉਂਦਾ ਮਿੱਤਰੋ। ਤੇ ਦੋਸਤੋ, ਦੂਜੀ ਗੱਲ ਹੈ, ਸਵੇਰ 5 ਵਜੇ ਤੋਂ ਲੈ ਕੇ ਸ਼ਾਮ ਨੂੰ 7 ਵਜੇ ਤੱਕ ਤੇ ਸ਼ਾਮ ਨੂੰ ਵੀ 5 ਵਜੇ ਤੋਂ ਲੈ ਕੇ 7 ਵਜੇ ਤੱਕ ਫ੍ਰੀ ਜਿਹੜੀ ਖੇਡ ਨਰਸਰੀ ਹੈ ਫਤੂਹੀ ਖੇੜੇ ਦੇ ਵਿੱਚ। ਤੇ ਕੋਚ ਸਾਹਿਬ ਦਾ ਨਾਂ ਕੀ ਹੈ? ਮਨਪ੍ਰੀਤ ਖਾਰਾ ਜੀ, ਜਿਹੜੇ ਸਰਕਾਰੀ ਕੋਚ ਹੈ ਤੇ ਉਹਨਾਂ ਦੀ ਨਿਯੁਕਤੀ ਕੀਤੀ ਗਈ ਹੈ ਸਰਕਾਰ ਵੱਲੋਂ ਮਿੱਤਰੋ। ਤੇ ਆਹ ਨਰਸਰੀ ਉਹਨਾਂ ਨੇ ਤਿਆਰ ਕੀਤੀ ਹੈ ਯਾਰੋ। ਇਹ ਤਾਂ ਆਪਾਂ ਵੇਖਦੇ ਹੁੰਦੇ ਸੀ, ਜਿਵੇਂ ਆਹ ਵੇਖੋ ਮੁੰਡਿਆਂ ਨੇ ਕਿੰਨੇ ਦਰਖਤ ਲਾਏ ਆ ਗਰਾਊਂਡ ਦੇ ਵਿੱਚ ਯਾਰੋ। ਆਪ ਇਹਨਾਂ ਨੇ ਪਾਣੀ ਪਾਇਆ ਤੇ ਆਪ ਆਹ ਸਾਰੇ ਦਰਖਤ ਆਪ ਤਿਆਰ ਕੀਤੇ ਤੇ ਆਪ ਗਰਾਊਂਡ ਨੂੰ ਵਾਹ ਕੇ, ਆਪ ਗੁੱਡ ਕੇ ਤੇ ਉੱਥੇ ਜਿਮ ਹੈ ਮਿੱਤਰੋ। ਪਰ ਆਹ ਜਵਾਨੀ, ਕਿਉਂਕਿ ਹਰ ਇੱਕ ਚੀਜ਼ ਦੀ, ਹਰ ਇੱਕ ਕੰਮ ਦੀ ਆਊਟਪੁੱਟ ਤਾਂ ਮਿੱਤਰੋ ਨਿਕਲਦੀ ਹੈ, ਇਨਪੁੱਟ ਦੇਣੀ ਪੈਂਦੀ ਹੈ ਤੇ ਫੇਰ ਆਊਟਪੁੱਟ ਆਉਂਦੀ ਹੈ। ਤੇ ਇਹਨਾਂ ਨੂੰ ਡਾਈਟ ਵੀ ਇੱਥੇ ਵੰਡੀ ਜਾਂਦੀ ਹੈ, ਫੇਰ ਇਹ ਚੋਬਰ ਮਿੱਤਰੋ ਤਿਆਰ ਹੁੰਦੇ ਆ। ਤੇ ਸਾਡੇ ਜਿਹੜੇ ਪਿੰਡ ਦੇ ਕੋਚ ਹੈ ਘੁੱਗਾ ਜੀ ਹੋਰੀਂ, ਸਾਡਾ ਛੋਟਾ ਭਰਾ, ਉਹ ਡਾਈਟ ਲੈ ਕੇ ਪਹੁੰਚ ਰਹੇ ਆ ਜਿਹੜੇ ਬੱਚਿਆਂ ਨੂੰ ਡਾਈਟ ਦੇਣਗੇ। ਤੇ ਘੁੱਗਾ ਜੀ, ਲਾਈਨ ਅਪ ਕਰਕੇ ਡਾਈਟ ਦੇਣੀ ਹੈ। ਤੇ ਸਾਰੇ ਨੌਜਵਾਨ ਮਿੱਤਰੋ, ਲਾਈਨ ਅਪ ਹੋ ਕੇ ਆਪੋ ਆਪਣੀ ਡਾਈਟ ਲੈ ਲਓ। ਤੇ ਮਨਪ੍ਰੀਤ ਖਾਰਾ ਸਾਹਿਬ ਜਿਹੜੇ ਸਰਕਾਰੀ ਕੋਚ ਹੈ, ਉਹ ਇੱਥੇ ਸਰਕਾਰੀ ਸੇਵਾਵਾਂ ਦੇ ਰਹੇ ਆ ਤੇ ਫ੍ਰੀ ਨਰਸਰੀ ਹੈ ਮਿੱਤਰੋ ਆਪਣੇ ਪਿੰਡ ਦੇ ਵਿੱਚ, ਫ੍ਰੀ ਨਰਸਰੀ। ਕੋਈ ਵੀ ਆਪਣੇ ਜਿਹੜੇ ਪਿੰਡ ਹੈ, ਫਤੂਹੀ ਖੇੜਾ, ਰੋੜਾਂ ਵਾਲੀ, ਭੀਟੀ ਵਾਲਾ, ਸਿੱਖ ਵਾਲਾ, ਕਿਸੇ ਵੀ ਪਿੰਡ ਵਿੱਚੋਂ ਤਾਂ ਉਹ ਭਰਾ ਇੱਥੇ ਆ ਕੇ ਤੁਸੀਂ ਸੇਵਾ ਦੇ ਵਿੱਚ ਹਿੱਸਾ ਪਾ ਸਕਦੇ ਹੋ, ਮਤਲਬ ਫ੍ਰੀ ਨਰਸਰੀ ਹੈ। ਤੇ ਲਾਈਨ ਅਪ ਹੋ ਕੇ ਡਾਈਟ ਲੈ ਲਓ ਮੇਰੇ ਪੁੱਤ। ਹਾਂ, ਲਾਈਨ ਬਣਾ ਕੇ ਬਾਈ, ਸ਼ਾਬਾਸ਼। ਆਹ ਵੇਖੋ, ਐਂ ਡਾਈਟ ਵੰਡਦੇ ਆ ਬਾਈ, ਤੇ ਫੇਰ ਗੱਲ ਬਣਦੀ ਆ। ਸ਼ਰਮਾ ਜੀ ਹੋਰੀਂ, ਸ਼ਾਬਾਸ਼ ਓ ਚੋਬਰੋ, ਜਿਉਂਦੇ ਰਹੋ। ਤੁਸੀਂ ਪੰਜਾਬ ਦਾ ਭਵਿੱਖ ਹੋ ਮਿੱਤਰੋ। ਹੈਂ, ਤੇ ਆਹ ਡਾਈਟ ਹੈ, ਇੱਕ ਵਾਰੀ ਦਿਖਾਈਂ ਮਾੜਾ ਜਿਹਾ ਕੀ ਕੁਛ ਹੈ ਬਾਈ।
ਛੋਲੇ, ਸੋਇਆਬੀਨ ਤੇ ਮੂੰਗਫਲੀ।
ਸ਼ਾਬਾਸ਼।
ਤੇ ਡਾਈਟ ਇਹਨਾਂ ਨੌਜਵਾਨਾਂ ਨੂੰ ਮਿੱਤਰੋ ਵੰਡੀ ਜਾ ਰਹੀ ਹੈ। ਪਹਿਲਾਂ ਵੀ ਪਿਛਲੇ ਸਾਲ ਸਾਡੇ ਪਿੰਡ ਦੇ ਫੌਜੀ ਸਾਹਿਬ ਆ ਜਿਹੜੇ, ਤੇ ਉਹਨਾਂ ਨੇ ਵੀ ਕੈਂਪ ਲਾਇਆ ਸੀ ਤੇ ਉਹਨਾਂ ਦੀ ਸੇਵਾ ਰੰਗ ਲਿਆਈ ਹੈ, ਜਿਹੜੀ ਆ ਨਰਸਰੀ ਤਿਆਰ ਹੋ ਗਈ। ਤੇ ਸਰਕਾਰ ਨੇ ਇੱਥੇ ਕੋਚ ਖੁੱਡੀਆਂ ਸਾਹਿਬ ਹੋਰਾਂ ਨੇ ਤੇ ਬਾਕੀ ਸਾਰੇ ਸੱਜਣਾਂ ਦੀ ਮਿਹਰਬਾਨੀ ਨਾਲ ਕੋਚ ਨਿਯੁਕਤ ਕਰਤਾ ਸਰਕਾਰ ਨੇ। ਤੇ ਉਹ ਵੇਖੋ, ਉਧਰ ਫੁੱਟਬਾਲ ਦੇ, ਸੌਰੀ, ਵਾਲੀਬਾਲ ਦੇ ਯੌਰ ਵਿਖਾਏ ਜਾ ਰਹੇ ਹੈ। ਤੇ ਜਵਾਨੀ ਗਰਾਊਂਡ ਦੇ ਵਿੱਚ ਪੱਬਾਂ ਭਾਰ ਹੈ ਮਿੱਤਰੋ। ਤੇ ਬਹੁਤ ਸੋਹਣੀ ਗੱਲ ਆ, ਬੜੀ ਖੁਸ਼ੀ ਦੀ ਗੱਲ ਆ। ਮੈਂ ਤਾਂ ਆਪ ਬੇਨਤੀ ਕਰਦਾ, ਅਸੀਂ ਤਾਂ ਆਪ ਯਾਰ, ਮੈਂ ਇਹਨਾਂ ਨੂੰ ਆਖਿਆ ਨੌਜਵਾਨਾਂ ਨੂੰ, ਹਾਂ, ਆ ਜਾਓ ਬਈ ਮਿੱਤਰੋ, ਐਂ ਡਾਈਟ ਵੰਡਦੇ ਆ ਭਰਾਵੋ, ਇਹਨੂੰ ਖੁਰਾਕ ਕਹਿੰਦੇ ਐ, ਇੰਗਲਿਸ਼ ਦੇ ਵਿੱਚ ਡਾਈਟ ਕਹਿ ਦਿੰਦੇ ਐ। ਆਹ ਪੰਜਾਬ ਦਾ ਭਵਿੱਖ ਹੈ, ਆਹ ਪੰਜਾਬ ਦੀ ਜਵਾਨੀ ਹੈ। ਜਿਹੜੇ ਕਹਿੰਦੇ ਬਈ ਜਵਾਨੀ ਬਾਹਰ ਚਲੀ ਗਈ, ਜਵਾਨੀ ਫੋਰਨ ਚਲੀ ਗਈ, ਜਵਾਨੀ ਨਸ਼ਿਆਂ 'ਚ ਪੈ ਗਈ, ਹੈਂ, ਪਰ ਨਹੀਂ, ਆਹ ਪੰਜਾਬ ਦਾ ਭਵਿੱਖ ਹੈ ਜਿਹੜਾ ਤੁਹਾਡੇ ਸਾਹਮਣੇ ਬੈਠਾ ਭਰਾਵੋ। ਤੇ ਬੜੀ ਯਾਰੋ ਖੁਸ਼ੀ ਹੁੰਦੀ ਹੈ ਜਦੋਂ ਇਹ ਗੱਭਰੂ ਟਾਈਮ ਚੋਂ ਟਾਈਮ ਕੱਢ ਕੇ ਗਰਾਊਂਡਾਂ ਨਾਲ ਜੁੜਦੇ ਐ। ਤੇ ਐਸ ਫਤੂਹੀ ਖੇੜੇ ਪਿੰਡ ਨੂੰ ਇਹ ਵੀ ਇੱਕ ਬਹੁਤ ਵੱਡਾ ਮਾਣ ਹੈ ਕਿ ਜਿਹੜਾ ਉਹ ਸਾਹਮਣੇ ਸਕੂਲ ਆ ਨਾ, ਉੱਥੇ ਉਦੋਂ ਪਹਿਲਾਂ ਗਰਾਊਂਡ ਹੁੰਦਾ ਸੀ ਤੇ ਹਰਜੀਤ ਬਾਜਾਖਾਨਾ, ਉਹ ਵੀ 92 ਦੇ ਵਿੱਚ ਸ਼ਾਇਦ ਜਾਂ 93 ਦੇ ਵਿੱਚ, 92, 93 ਦੇ ਵਿੱਚ ਇੱਥੇ ਕਬੱਡੀ ਟੂਰਨਾਮੈਂਟ ਦੇ ਉੱਪਰ ਆ ਕੇ ਖੇਡ ਕੇ ਗਏ ਸੀ। ਤੇ ਐਸੇ ਸਟੇਡੀਅਮ ਦੇ ਵਿੱਚ, ਐਸੇ ਆਜ਼ਾਦ ਸਪੋਰਟਸ ਕਲੱਬ
ਤੇ ਫੇਰ ਗੱਲ ਬਣਦੀ ਆ ਸ਼ਰਮਾ ਜੀ ਹੋਰੀਂ।
ਇੱਥੇ ਹੀ ਤੁਸੀਂ ਟੂਰਨਾਮੈਂਟ ਦਾ ਵੀ ਹਰ ਸਾਲ ਮਾਣਦੇ ਹੋ।
ਚੋਬਰੋ, ਜਿਉਂਦੇ ਰਹੋ।
ਜਸਮਨ ਕੈਨੇਡਾ ਸਾਹਿਬ ਤੇ ਬਾਕੀ ਸਾਡੇ ਜਿੰਨੇ ਰੂਬੀ ਪ੍ਰਧਾਨ ਹੋਰੀਂ ਤੇ ਬਾਕੀ ਨਗਰ ਪੰਚਾਇਤ ਦੇ ਸਹਿਯੋਗ ਨਾਲ
ਤੁਸੀਂ ਪੰਜਾਬ ਦਾ ਭਵਿੱਖ
ਛੋਲੇ, ਸੋਇਆਬੀਨ ਤੇ ਮੂੰਗਫਲੀ।
ਆ ਜਵਾਨੀ ਦੇ ਯੌਰ ਕੱਲ੍ਹ ਨੂੰ ਸੁਬਾਹ ਫੇਰ ਤੁਹਾਨੂੰ ਕੋਸ਼ਿਸ਼ ਕਰਾਂਗੇ ਵਿਖਾਉਣ ਦੀ।
ਤੇ ਡਾਈਟ ਵੰਡੀ ਜਾ ਰਹੀ ਹੈ।
ਸੁਬਾਹ 5 ਤੋਂ 7 ਪਹਿਲਾਂ
ਸ਼ਾਮ ਨੂੰ ਵੀ 5 ਤੋਂ 7 ਵਜੇ ਤੱਕ ਮਨਪ੍ਰੀਤ ਸੇਵਾਵਾਂ ਦਿੰਦੇ ਆ।
ਫੌਜੀ ਸਾਹਿਬ ਆ ਜਿਹੜੇ ਤੇ ਉਹਨਾਂ ਨੇ ਵੀ ਕੈਂਪ ਲਾਇਆ ਸੀ ਉਹਨਾਂ ਦੀ ਸੇਵਾ ਰੰਗ ਲਿਆਈ ਹੈ, ਜਿਹੜੀ ਆ ਨਰਸਰੀ ਤਿਆਰ ਹੋ ਗਈ।
ਤੇ ਖੇਡ